ਮਰਹੂਮ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਅੰਬੀ ਹਠੂਰ ਦੀ ਯਾਦ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਅਪ੍ਰੇਸ਼ਨ ਕੈਂਪ ਲੜਕੀਆਂ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਲਗਾਇਆ ਗਿਆ। ਸ਼ੰਕਰਾ ਆਈ ਹਸਪਤਾਲ ਭਨੌਹੜ ਮੁੱਲਾਂਪੁਰ ਤੋਂ ਪਹੁੰਚੀ ਡਾਕਟਰੀ ਟੀਮ ਨੇ ਮਰੀਜ਼ਾਂ ਦੀਆਂ ਅੱਖਾਂ ਦੇ ਚੈੱਕਅਪ ਕੀਤੇ ਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਗਈਆਂ। ਮਰਹੂਮ ਅੰਬੀ ਹਠੂਰ ਦੇ ਪਰਿਵਾਰ ਵੱਲੋਂ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਢੁਕਵੇਂ ਪ੍ਰਬੰਧ ਕੀਤੇ ਗਏ। ਅੱਖਾਂ ਦੇ ਲਗਾਏ ਫ੍ਰੀ ਚੈੱਕਅਪ ਕੈਂਪ ਦਾ 220 ਮਰੀਜ਼ਾਂ ਨੇ ਲਾਹਾ ਲਿਆ ਅਤੇ ਆਪਰੇਸ਼ਨ ਲਈ ਚੁਣੇ ਜਾਣ ਵਾਲੇ ਮਰੀਜ਼ਾਂ ਨੂੰ ਹਸਪਤਾਲ ਲਿਜਾਇਆ ਗਿਆ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨੌਜਵਾਨਾਂ ਅਤੇ ਹੋਰ ਸੇਵਾਦਾਰਾਂ ਨੇ ਆਪੋ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਿਆ। ਅੰਤ ਵਿੱਚ ਅੰਬੀ ਹਠੂਰ ਦੇ ਪਰਿਵਾਰ ਵੱਲੋਂ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ Hathur ਵੱਲੋਂ ਡਾਕਟਰੀ ਟੀਮ ਦਾ ਧੰਨਵਾਦ ਕੀਤਾ ਗਿਆ। ਸੁਰਜੀਤ ਸਿੰਘ ਹਰਮਨ Hathur ਅਤੇ ਪੰਚ ਬੱਬੂ ਗਰੇਵਾਲ ਨੇ ਡਾਕਟਰੀ ਟੀਮ ਅਤੇ ਸੇਵਾਵਾਂ ਨਿਭਾਉਣ ਵਾਲੇ ਸਾਰੇ ਸੇਵਾਦਾਰਾਂ ਦਾ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਇਤਿਹਾਸਿਕ ਕਸਬਾ Hathur ਤੋਂ ਕੋਮਲਪ੍ਰੀਤ ਕੌਰ Hathur ਦੀ ਸਪੈਸ਼ਲ ਰਿਪੋਰਟ।
ਸਾਡੀ ਕਲੱਬ ਦੀ ਇਹੀ ਹੁੰਦੀ ਆ ਵੀ ਜਿੰਨਾ ਵੱਧ ਤੋਂ ਵੱਧ ਲੋਕਾਈ ਦੀ ਸੇਵਾ ਕੀਤੀ ਜਾ ਸਕਦੀ ਆ, ਤੇ ਉਸੇ ਮੋਟਿਵ ਨੂੰ ਲੈ ਕੇ ਚੱਲੇ ਹਾਂ। ਅੱਜ ਕੈਂਪ ਲਾਇਆ ਸੀ, 11ਵਾਂ ਕੈਂਪ ਆ ਜੀ ਸਾਡਾ, ਤੇ 200 ਦੇ ਕਰੀਬ ਮਰੀਜ਼ਾਂ ਦੀ OPD ਸੀਗੀ, ਵਿੱਚੋਂ 20 ਕੁ ਦੇ ਨੇੜੇ ਤੇੜੇ ਆਪਰੇਸ਼ਨ ਨਿਕਲੇ ਆ, ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ ਫ੍ਰੀ। ਤੇ ਇਹ ਸਾਡੀ ਸਾਰੀ ਕਲੱਬ ਆ ਜੀ, ਤੇ ਅੰਬੀ ਪਰਿਵਾਰ ਦਾ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਇੱਦਾਂ ਖੜ੍ਹਦੇ ਆ ਤੇ ਅਸੀਂ ਇਹ ਸਮਾਜਿਕ ਕੰਮਾਂ ਨੂੰ ਨੇਪਰੇ ਚਾੜ੍ਹ ਸਕਦੇ। ਹਾਂਜੀ, ਇਹਦਾ ਖਰਚਾ ਸਾਰਾ ਅੰਬੀ ਪਰਿਵਾਰ ਦਾ ਹੀ ਹੁੰਦਾ ਜੀ। ਹਾਂਜੀ, ਇਹ ਸਾਰੀ ਟੋਟਲ ਸਾਡਾ ਲੈ ਕੇ ਜਾਣਾ ਲੈ ਕੇ ਆਉਣਾ ਤੱਕ ਮਤਲਬ ਸਾਰਾ ਉਹ ਪਰਿਵਾਰ ਦਾ ਹੀ ਖਰਚਾ ਹੁੰਦਾ, ਤੇ ਦਵਾਈਆਂ ਐਨਕਾਂ ਜੋ ਵੀ ਇਸ ਕੈਂਪ 'ਤੇ ਸੇਵਾ ਤੋਂ ਬਿਨਾਂ ਜੋ ਵੀ ਸਾਡਾ ਲੱਗਿਆ ਉਹ ਸਾਰਾ ਅੰਬੀ ਪਰਿਵਾਰ ਦਾ ਹੀ ਖਰਚਾ ਹੁੰਦਾ ਜੀ। ਸਾਡੀ ਕਲੱਬ ਦਾ ਨਾਂ ਹੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ Hathur. ਹਾਂਜੀ, ਇਹ ਸਾਡਾ 11ਵਾਂ ਕੈਂਪ ਸੀਗਾ ਜੀ।
ਇਹੋ ਜਿਹੀਆਂ ਜਿਹੜੀਆਂ ਗਤੀਵਿਧੀਆਂ ਇਹਨਾਂ ਦਾ ਵੀ ਲੋੜ ਹੁੰਦੀ ਆ ਸਾਡੇ ਸਮਾਜ ਨੂੰ, ਯਾਨੀ ਕਿ ਦੂਰ ਤੱਕ ਸਿਹਤ ਸਹੂਲਤਾਂ ਇੱਥੋਂ ਤੱਕ ਨਹੀਂ ਪਹੁੰਚਦੀਆਂ, ਸ਼ਹਿਰਾਂ ਤੋਂ ਦੂਰ ਨੇ ਇਹ ਪਿੰਡ, ਤਾਂ ਜਿਹੜੇ ਵੀ ਇਹ ਪਿੰਡ ਨੇ ਬਰਨਾਲੇ ਤੋਂ ਵੀ ਦੂਰ ਨੇ, ਉਹਨੇ JAGRAON ਤੋਂ ਵੀ, ਮੋਗੇ ਤੋਂ ਵੀ, ਤਾਂ ਉਹ ਇੱਥੇ ਬਜ਼ੁਰਗਾਂ ਨੇ ਲਾਹਾ ਲਿਆ, ਗਰੀਬ ਬੰਦਿਆਂ ਨੇ ਜਿਹੜੇ ਜਾ ਨਹੀਂ ਸਕਦੇ, ਕਿਰਾਇਆ ਹੀ ਲਾਉਣਾ ਬਹੁਤ ਮੁਸ਼ਕਲ ਹੁੰਦਾ, ਤੇ ਇੱਥੇ ਬੜਾ ਵਧੀਆ ਪ੍ਰਬੰਧ ਕੀਤਾ ਸਾਰੀ ਕਲੱਬ ਵੱਲੋਂ, ਸਾਰੇ ਨੌਜਵਾਨ ਬੈਠੇ ਨੇ, ਤਾਂ ਬੜਾ ਚੰਗਾ ਲੱਗਿਆ, ਬਹੁਤ ਸੋਹਣਾ ਪ੍ਰਬੰਧ ਆ ਤੇ ਚੰਗਾ ਉਪਰਾਲਾ ਜੀ, ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਵੀ ਇਕੱਲਾ ਇਹੀ ਨਹੀਂ ਵੀ ਆਪਾਂ ਜਿਵੇਂ ਕਿ ਕਿਹਾ ਵੀ ਕਬੱਡੀ ਦਾ ਥੋੜ੍ਹਾ ਹੋਰ ਤਰ੍ਹਾਂ ਦਾ ਰੁਝਾਨ ਹੋਇਆ ਤਾਂ ਫਿਰ ਇੱਧਰਲੇ ਪਾਸੇ ਨੂੰ ਹੋਏ, ਤਾਂ ਪਰਿਵਾਰ ਦਾ ਅਤੇ ਸਾਰਿਆਂ ਦਾ ਵਧੀਆ ਡਿਸੀਜਨ ਆ ਜੀ। ਬਹੁਤ ਚੰਗਾ ਉਪਰਾਲਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ।
ਦੇਖੋ ਜੀ, ਪਿਛਲੇ ਸਾਲਾਂ ਤੋਂ, ਕਾਫੀ ਪਿਛਲੇ ਸਾਲਾਂ ਤੋਂ ਚੱਲ ਰਿਹਾ ਕੈਂਪ ਆ ਜਿਹੜਾ, ਇਸ ਸਾਲ 11ਵਾਂ ਕੈਂਪ ਆ ਜਿਹੜਾ ਇਹ ਲਾਇਆ ਗਿਆ ਵਾ। ਸਭ ਤੋਂ ਜਿਹੜੀ ਖਾਸ ਗੱਲ ਲੱਗਦੀ ਹੈ ਕੈਂਪ ਦੀ, ਉਹ ਇਹ ਆ ਕਿ ਬੜਾ ਸਿਸਟਮੈਟਿਕਲੀ ਸਾਰਾ ਜਿਹੜਾ ਕੰਮ ਚੱਲ ਰਿਹਾ ਵਾ। ਜਿਵੇਂ ਫੋਰ ਐਗਜ਼ਾਮਪਲ ਗਰਮੀ ਨੂੰ ਧਿਆਨ 'ਚ ਰੱਖ ਕੇ ਸਿਰਫ ਇਕੱਲੇ ਕੈਂਪ ਦੀ ਗੱਲ ਨਹੀਂ ਕਰਦੇ, ਜਿਹੜੇ ਆਉਣ ਵਾਲੇ ਪੇਸ਼ੈਂਟ ਨੇ, ਜੇ ਕਿਸੇ ਨੂੰ ਚੈੱਕਅਪ ਤੋਂ ਬਿਨਾਂ ਜਿਵੇਂ ਐਨਕਾਂ ਦੀ ਜ਼ਰੂਰਤ ਪੈਂਦੀ ਆ, ਉਹ ਵੀ ਪਰਿਵਾਰ ਵੱਲੋਂ ਸੇਵਾ ਜਿਹੜੀ ਅਮਰਜੀਤ ਸਿੰਘ ਅੰਬੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਆ, ਉਹਨਾਂ ਦੇ ਪਰਿਵਾਰ ਵੱਲੋਂ ਐਨਕਾਂ ਦੀ ਸੇਵਾ ਫ੍ਰੀ ਆ। ਉਸ ਤੋਂ ਬਾਅਦ ਜੇ ਚੈੱਕਅਪ ਦੌਰਾਨ ਕਿਸੇ ਲਈ ਕੋਈ ਆਪਰੇਸ਼ਨ ਵਗੈਰਾ ਦੀ ਲੋੜ ਆ ਤਾਂ ਉਹ ਵੀ ਇਸ ਤੋਂ ਬਾਅਦ ਕੀਤੇ ਜਾਣੇ ਆ, ਉਹ ਵੀ ਫ੍ਰੀ ਸੇਵਾ ਵਾ। ਅਤੇ ਕੈਂਪ ਦੇ ਦੌਰਾਨ ਜਿਹੜਾ ਕੈਂਪ ਦਾ ਦਿਨ ਹੁੰਦਾ, ਉਸ ਦਿਨ ਦੇ ਵਿੱਚ ਵੀ ਇੰਨਾ ਸਿਸਟਮੈਟਿਕਲੀ ਹੁੰਦਾ ਕਿ ਜਿਵੇਂ ਲੰਗਰ ਦੀ ਸੇਵਾ ਇਹ ਵੀ ਨਾਲ ਨਾਲ ਚੱਲਦੀ ਆ। ਅਤੇ ਸਿਰਫ Hathur ਪਿੰਡ ਨਹੀਂ, Hathur ਪਿੰਡ ਦੇ ਨੇੜੇ ਦੇ ਜਿੰਨੇ ਵੀ ਪਿੰਡ ਨੇ, 10-11 ਪਿੰਡ ਨੇੜੇ ਨੇੜੇ ਤੋਂ ਨੇ, ਉਹ ਸਾਰੇ ਪਿੰਡ ਹੀ ਇਸ ਕੈਂਪ ਦਾ ਲਾਹਾ ਲੈਂਦੇ ਆ। ਸਾਡੇ ਵੱਲੋਂ ਮੁਬਾਰਕਬਾਦ ਆ ਸਾਰੀ ਟੀਮ ਨੂੰ ਹੀ ਅਤੇ ਅੰਬੀ ਪਰਿਵਾਰ ਨੂੰ ਵੀ, ਅਤੇ ਨਾਲ ਹੀ ਇੱਕ ਛੋਟੀ ਜਿਹੀ ਅਪੀਲ ਵੀ ਆ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੂੰ, ਸਾਰੀਆਂ ਕਲੱਬਾਂ ਨੂੰ ਕਿ ਇਹੋ ਜਿਹੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਆ, ਕਿਉਂਕਿ ਅੱਜ ਦੇ ਸਮੇਂ ਦੀ ਇਹ ਵੱਡੀ ਲੋੜ ਆ, ਕਿਉਂਕਿ ਅੱਖਾਂ ਮਨੁੱਖੀ ਜਾਮੇ ਦੇ ਲਈ ਬਹੁਤ ਜ਼ਰੂਰੀ ਨੇ, ਇਹਦੇ ਨਾਲ ਹੀ ਆਪਾਂ ਦੁਨੀਆ ਦੇਖਣੀ ਹੁੰਦੀ ਆ ਅਤੇ ਬਹੁਤ ਵੱਡੀ ਸੇਵਾ ਇਹ, ਬਹੁਤ ਧੰਨਵਾਦੀ ਹਾਂ ਅਸੀਂ।
ਤੇ ਕਲੱਬ ਵੱਲੋਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪ੍ਰਧਾਨ ਸੁਰਜੀਤ ਸਿੰਘ ਦੀ ਰਹਿਨੁਮਾਈ ਹੇਠ ਇਹ 11ਵਾਂ ਕੈਂਪ ਆ ਜਿਹੜਾ ਲਗਾਇਆ ਜਾ ਰਿਹਾ ਵਾ, ਤੇ ਅਮਰਜੀਤ ਸਿੰਘ ਅੰਬੀ ਦੀ ਯਾਦ ਦੇ ਵਿੱਚ ਉਹਨਾਂ ਦੀ ਪਰਿਵਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਵਾ ਇਹ, ਤੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਹੋਰ ਲੋਕਾਂ ਨੂੰ ਵੀ, ਨੇੜੇ ਏਰੀਏ ਵਾਲੇ ਜਾਂ ਜਿਹੜੇ ਵੀ Punjab ਦੇ ਵਿੱਚ ਵਧੀਆ ਸੋਚ ਦੇ ਮਾਲਕ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਸਮਾਜਿਕ ਉਪਰਾਲੇ ਆ ਉਹ ਸਮੇਂ-ਸਮੇਂ ਸਿਰ ਕੀਤੇ ਜਾਣੇ ਚਾਹੀਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕਿ ਇੱਥੇ ਬਹੁਤ ਸੋਹਣਾ ਉਪਰਾਲਾ ਸੀ, ਜਿਨ੍ਹਾਂ ਨੇ Sankara eye hospital ਦੀ ਟੀਮ ਨੂੰ ਲੋਕਲ ਅਥਾਰਟੀਜ਼ ਨੇ ਬੁਲਾਇਆ। ਆਪਣੇ ਕੋਲ ਲਗਭਗ 250 ਦੇ ਆਸ-ਪਾਸ OPD ਦੇ ਵਿੱਚ ਮਰੀਜ਼ ਪੁੱਜੇ ਹਨ, ਜਿਸ 'ਚ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਵੀ ਸਨ, ਜਿਸ 'ਚ ਚਿੱਟਾ ਮੋਤੀਆ, ਕਾਲੇ ਮੋਤੀਏ ਦੇ ਲੱਛਣਾਂ ਬਾਰੇ ਗੱਲਬਾਤ ਤੇ ਬੱਚਿਆਂ ਦੀ ਜਿੰਨੇ ਵੀ ਰਿਫਰੈਕਟਿਵ ਐਰਰਸ, ਛੋਟੇ ਬੱਚਿਆਂ ਦੀ ਇਸ ਸੀਜ਼ਨ ਦੇ ਵਿੱਚ ਐਲਰਜੀ ਬਹੁਤ ਵੱਧਦੀ ਹੈ, ਉਹਨਾਂ ਰਾਹੀਂ ਪੁਤਲੀ ਦੇ ਰੋਗਾਂ ਦੀ ਵਿਚਾਰ ਵਟਾਂਦਰਾ ਕੀਤੇ ਗਏ, ਉਹਨਾਂ ਦੇ ਪ੍ਰੀਕਾਸ਼ਨ ਦੱਸੇ ਗਏ। ਤੇ ਸਭ ਤੋਂ ਜ਼ਿਆਦਾ ਇਹ ਜਿਹੜੀ ਨਵੀਂ ਚੀਜ਼, ਇੰਪੋਰਟੈਂਟ ਚੀਜ਼ ਸੀਗੀ, ਉਹ ਸੀਗੀ ਕਿ ਸ਼ੂਗਰ ਕਰਕੇ ਪਰਦਿਆਂ ਦੇ ਰੋਗਾਂ ਬਾਰੇ ਵੀ ਆਪਾਂ ਇੱਥੇ ਲੋਕਾਂ ਨੂੰ ਜਾਗਰੂਕਤਾ ਕੀਤੀ ਹੈ।
ਜਿਹੜੇ ਮਰੀਜ਼ਾਂ ਨੂੰ ਚਿੱਟਾ ਮੋਤੀਆ ਪਾਇਆ ਗਿਆ, ਉਹਨਾਂ ਨੂੰ ਸਕਰੀਨ ਕਰਕੇ ਸ਼ੂਗਰ, ਬੀਪੀ ਦੀ ਫਿਟਨੈਸ ਤੋਂ ਬਾਅਦ ਉਹਨਾਂ ਨੂੰ ਅੱਜ ਹਸਪਤਾਲ ਵਿਖੇ ਲੈ ਕੇ ਜਾਇਆ ਜਾਏਗਾ। ਇਹ ਸੇਵਾ ਬਿਲਕੁਲ ਨਿਸ਼ੁਲਕ ਹੈਗੀ ਹੈ। ਚਿੱਟੇ ਮੋਤੀਏ ਦੇ ਵਿੱਚ ਲੈਂਸ ਦੀ ਸਰਜਰੀ ਫ੍ਰੀ ਆਫ ਕਾਸਟ ਕੀਤੀ ਜਾਏਗੀ। ਉੱਥੇ ਹਸਪੀਟਲ ਦੇ ਪ੍ਰੈਮਿਸਿਸ ਇੰਸਟੀਚਿਊਟ ਦੇ ਵਿੱਚ ਆਪਰੇਸ਼ਨ ਕਰਕੇ ਪਰਸੋਂ ਇਹਨਾਂ ਨੂੰ ਵਾਪਸ ਪੋਸਟ ਸਰਜਰੀ ਮੈਡੀਕੇਸ਼ਨਸ ਤੇ ਪ੍ਰੀਕਾਸ਼ਨਸ ਦੇ ਨਾਲ ਵਾਪਸ ਇੱਥੇ ਭੇਜ ਦਿੱਤਾ ਜਾਏਗਾ। ਬਿਲਕੁਲ ਇਹ ਸਹੀ ਹੈਗਾ, ਕਿਉਂਕਿ ਮੇਨ ਜਿਹੜੀ ਅੱਖਾਂ ਦੀ ਜਿਹੜੀ ਸੇਵਾ ਹੈਗੀ ਹੈ, ਉਹ ਮੈਨੂੰ ਐ ਲੱਗਦਾ ਸਭ ਤੋਂ ਵੱਡੀ ਸੇਵਾ ਹੈ। ਜਿਹੜੇ ਬਜ਼ੁਰਗ ਗਰਾਸ ਰੂਟ ਲੈਵਲ ਪਿੰਡਾਂ ਤੱਕ ਜਿਹੜੇ ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਇਸ ਸੇਵਾ ਦੇ ਲਈ ਹਰ ਪਿੰਡ ਦਰ ਪਿੰਡ, ਜਿਵੇਂ ਹੁਣ ਸਾਡੀ ਸੰਸਥਾ ਜਾਂਦੀ ਹੈ, ਸੇਵਾ ਮਿਲਣੀ ਚਾਹੀਦੀ ਹੈ। ਥੋੜ੍ਹੀ ਜਿਹੀ ਜਾਗਰੂਕਤਾ ਵੀ ਹੋਣੀ ਚਾਹੀਦੀ ਹੈ। ਇਸੇ ਕਰਕੇ ਆਪਾਂ ਜਿੰਨਾ ਹੋ ਸਕਦਾ ਲੋਕਲ ਅਥਾਰਟੀਜ਼ ਦਾ ਬਹੁਤ ਸਾਥ ਮਿਲਦਾ ਹੈ। ਉਹ ਹਮੇਸ਼ਾ ਇਸ ਮੁਹਿੰਮ ਲਈ ਸਾਰੀ NGOs ਨੂੰ, ਸੰਸਥਾਵਾਂ ਨੂੰ ਹਮੇਸ਼ਾ ਸਪੋਰਟ ਕਰਦੇ ਨੇ। ਤੇ ਮੈਨੂੰ ਲੱਗਦਾ ਕਿ ਜੇ ਅਸੀਂ ਹਰ ਪਿੰਡ ਦਰ ਪਿੰਡ ਇਹ ਅਵੇਅਰਨੈਸ ਕੈਂਪੇਨਸ ਤੇ ਇੱਦਾਂ ਦੇ ਕੈਂਪ ਲਾਏ ਜਾਣ, ਤੇ ਮੈਨੂੰ ਲੱਗਦਾ ਚਿੱਟਾ ਮੋਤੀਆ ਕਰਕੇ, ਜਿਹੜਾ ਕਿ ਇੱਕ ਪ੍ਰੀਵੈਂਟੇਬਲ ਕਾਜ਼ ਹੈ ਬਲਾਈਂਡਨੈਸ ਦਾ, ਇਹਨੂੰ ਆਪਾਂ ਰੋਕ ਸਕਦੇ ਹਾਂ। ਉਹ ਬਿਲਕੁਲ ਆਪਣਾ ਇੰਡੀਆ, ਜੇ ਇਹ ਸਾਰੀਆਂ ਚੀਜ਼ਾਂ ਆਪਾਂ ਰੂਟ ਤੱਕ ਜਾਵਾਂਗੇ, ਉਹ ਜ਼ਰੂਰ ਮੁਕਤ ਹੋ ਜਾਣਗੇ। ਕਿਸੇ ਨੂੰ ਵੀ ਚਿੱਟਾ ਮੋਤੀਆ ਕਰਕੇ ਅੰਨਾਪਨ ਨਹੀਂ ਹੋਣਾ ਚਾਹੀਦਾ, ਮੈਨੂੰ ਇਹ ਲੱਗਦਾ। ਤੇ ਉਹ ਤਾਂ ਹੀ ਮੁਮਕਿਨ ਹੈ ਜੇ ਇੱਦਾਂ ਅਵੇਅਰਨੈਸ ਚਾਹੇ ਮੀਡੀਆ ਦੇ ਰਾਹੀਂ, ਚਾਹੇ ਕੈਂਪਾਂ ਦੇ ਰਾਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Hathur ਵਿਖੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਅੰਬੀ Hathur ਦੀ ਯਾਦ ਵਿੱਚ ਕੈਂਪ ਲਗਾਇਆ ਗਿਆ। ਇਸ ਵਿੱਚ ਸੇਵਾ ਕੀਤੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ Hathur ਦੀ ਕਮੇਟੀ ਨੇ। ਇਹੋ ਜਿਹੇ ਉਪਰਾਲੇ ਆਸ-ਪਾਸ ਦੇ ਪਿੰਡਾਂ ਨੂੰ ਵੀ ਕਰਨੇ ਚਾਹੀਦੇ ਹਨ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।